ਕੀ ਸਜ਼ਾ ਲਾਉਣੀ ਹੈ, ਜੋ ਵੀ ਕੁਝ ਕਰਨਾ ਚਾਹੁੰਦੇ ਨੇ ਉਹਨਾਂ ਨੇ। ਅਸੀਂ ਤਾਂ ਉਹਨਾਂ ਦੇ ਸਨਮੁਖ ਇੱਕ ਸੇਵਕ ਦੇ ਤੌਰ ਤੇ, ਇੱਕ ਗੁਨਾਹਗਾਰ ਦੇ ਤੌਰ ਤੇ ਅੱਜ ਪੇਸ਼ ਹੋਏ।
ਅੱਛਾ, ਜਥੇਦਾਰ ਸਾਹਿਬ ਨੂੰ ਤੁਸੀਂ ਬੇਨਤੀ ਕੀਤੀ ਇਹਨਾਂ ਸਾਰੀਆਂ ਗਲਤੀਆਂ ਦਾ, ਤੁਸੀਂ ਉਹਨਾਂ ਸਾਹਮਣੇ ਪੇਸ਼ ਹੋਏ ਜਦੋਂ, ਉਦੋਂ ਜ਼ੁਬਾਨੀ ਵੀ ਮਾਫੀ ਮੰਗੀ ਤੇ ਉਹਨਾਂ ਦਾ ਅੱਗੋਂ ਕੀ ਰਿਐਕਸ਼ਨ ਸੀ?
ਦੇਖੋ, ਉਹਨਾਂ ਨੇ ਕਿਹਾ ਵੀ ਅਸੀਂ ਸਾਰਾ ਵਿਚਾਰ ਕੇ ਫਿਰ ਅੱਗੇ ਤੁਹਾਨੂੰ ਦੱਸਾਂਗੇ। ਹਜੇ ਤਾਂ ਉਹਨਾਂ ਨੇ ਸਾਰੀ ਗੱਲ ਨੂੰ ਵਿਚਾਰਨ ਦੀ ਗੱਲ ਕੀਤੀ ਹੈ, ਕਿਉਂਕਿ ਪੜ੍ਹਨਗੇ, ਵਿਚਾਰਨਗੇ, ਅੱਗੇ ਤਾਂ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬਾਨਾਂ ਨੇ, ਪੰਜੇ ਸਿੰਘ ਸਾਹਿਬਾਨਾਂ ਨੇ ਫੈਸਲਾ ਕਰਨਾ ਵੀ ਕੀ ਕਰਨਾ।
ਤੁਹਾਡੇ ਪੈਰਲਲ ਉਧਰ ਡਾਕਟਰ ਦਲਜੀਤ ਸਿੰਘ ਚੀਮਾ ਬੋਲ ਰਹੇ ਨੇ, ਹੁਣੇ ਥੋੜ੍ਹੀ ਦੇਰ ਪਹਿਲਾਂ ਬੋਲ ਰਹੇ ਸੀ। ਉਹਨਾਂ ਨੇ ਕਿ ਜੋ ਅੱਜ ਤੁਹਾਡੇ ਆਗੂ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਮੈਂਬਰ ਪਾਰਲੀਮੈਂਟ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਨੇ, ਉਹਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ।
ਯਾਰ ਮੇਰੀ ਗੱਲ ਸੁਣੋ, ਇੱਕ ਜੇ ਅਸੀਂ ਪੂਰੇ ਪੰਥ ਦੀ ਗੱਲ ਕਰਦੇ ਹਾਂ ਤਾਂ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਸਾਰਾ ਪਰਿਵਾਰ ਇੱਕ ਉਹਦਾ ਨਿਖੱਟਾ ਅੰਗ ਹੈ। ਸੋ ਉਹਨਾਂ ਨਾਲ ਗੱਲ ਕਰਨੀ ਤਾਂ ਜ਼ਿੰਮੇਵਾਰੀ ਬਣਦੀ ਹੈ। ਜੇ ਉਸਦਾ ਉਹਨਾਂ ਨੇ ਨਹੀਂ ਗੱਲ ਕੀਤੀ ਤਾਂ ਉਸ ਤੋਂ ਬਾਅਦ ਅਸੀਂ ਵੀ ਨਹੀਂ ਕਰਨੀ। ਅਸੀਂ ਤਾਂ ਸਾਰਿਆਂ ਨਾਲ ਗੱਲ ਕਰਨੀ ਹੈ, ਸਾਰਿਆਂ ਨਾਲ ਵਿਚਾਰ ਚਰਚਾ ਕਰਨੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਇਹ ਇਹ ਸਾਡੀ ਕੋਸ਼ਿਸ਼ ਹੈ।
ਉਹ ਕਹਿੰਦੇ ਨੇ ਕਿ ਇਸ ਦੇ ਕਈ ਰਾਜਨੀਤਿਕ, ਇਸ ਦੇ ਪਿੱਛੇ ਰਾਜਨੀਤੀ ਨਜ਼ਰ ਆਉਂਦੀ ਹੈ, ਰਾਜਨੀਤਿਕ ਮਾਇਨੇ ਨੇ।
ਮੇਰੀ ਗੱਲ ਸੁਣੋ, ਉਹਨਾਂ ਦੇ ਕਹਿਣ ਦਾ ਕੋਈ ਉਹਨਾਂ ਦੇ ਕਹਿਣ ਦਾ ਕੋਈ ਸਾਨੂੰ ਜਵਾਬ ਨਹੀਂ। ਬਾਕੀ ਦੇਖੋ, ਅੱਜ ਮੈਂ ਕੋਈ ਸਿਆਸੀ ਗੱਲਾਂ ਦਾ ਨਹੀਂ ਗੱਲ ਕਰਨਾ ਚਾਹੁੰਦਾ, ਕਿਉਂਕਿ ਸਾਡੀ ਨਿਰੋਲ ਧਾਰਮਿਕ ਤੇ ਇੱਕ ਨਿੱਜੀ ਸਾਡਾ ਜੋ ਇੱਕ ਮਨ ਤੇ ਬੋਝ ਸੀ, ਉਹਨੂੰ ਲੈ ਕੇ ਅਸੀਂ ਅੱਜ ਇੱਥੇ ਆਏ ਹਾਂ। ਕੋਈ ਸਿਆਸਤ ਦੀ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਨਾ ਹੀ ਮੈਂ ਕੋਈ ਸਿਆਸੀ ਜਿਹੜੀ ਉਹ ਗੱਲਾਂ ਕਰ ਰਹੇ ਨੇ ਉਹਦਾ ਇਸ ਮੌਕੇ ਜਵਾਬ ਦੇਣਾ ਚਾਹੁੰਦਾ। ਉਹਦਾ ਜਵਾਬ ਅਸੀਂ ਦੇਵਾਂਗੇ, ਠੋਕ ਕੇ ਦੇਵਾਂਗੇ, ਪਰ ਇਹ ਮੌਕਾ ਨਹੀਂ ਹੈ। ਅਸੀਂ ਅੱਜ ਜਿਸ ਮਕਸਦ ਲਈ ਆਏ ਹਾਂ, ਅਸੀਂ ਸਿਰਫ ਉਹਦੇ ਤੱਕ ਹੀ ਸੀਮਿਤ ਰਹਿਣਾ ਚਾਹੁੰਦੇ ਹਾਂ।
ਪਰਮਿੰਦਰ ਜੀ, ਜਿਹੜੀ ਜਿਹੜੀ ਮਾਫੀ ਅੱਜ ਮੰਗੀ ਗਈ ਆ, ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਕਿਉਂ ਨਹੀਂ
ਢੀਂਡਸਾ ਸਾਹਿਬ, ਦਸ ਸਾਲ ਕਹਿੰਦੇ ਸੱਤਾ 'ਚ ਤੁਸੀਂ ਰਹੇ ਹੋ ਨਾਲ, ਉਦੋਂ ਕਹਿੰਦੇ ਨਹੀਂ ਤੁਸੀਂ ਸੱਤਾ ਤੋਂ ਬਾਹਰ ਨਹੀਂ ਹੋਏ, ਉਦੋਂ ਅਸਤੀਫੇ ਨਹੀਂ ਦਿੱਤੇ। ਤੁਹਾਡੇ ਆਪ ਦੇ ਹੀ ਲੀਡਰ ਕਹਿ ਰਹੇ ਨੇ ਵੀ ਉਦੋਂ
ਪਹਿਲਾਂ ਕਿਉਂ ਨਹੀਂ ਬੋਲੇ ਕਹਿੰਦੇ?
ਅਸੀਂ ਅਸੀਂ ਤਾਂ ਮੇਰੀ ਗੱਲ ਸੁਣੋ, ਇਹ ਵੀ ਗੱਲਾਂ ਦਾ ਜਵਾਬ ਅਸੀਂ ਤੁਹਾਨੂੰ ਦੇਵਾਂਗੇ, ਕਿਉਂਕਿ ਹੁਣ ਮੌਕਾ ਨਹੀਂ, ਪਰ ਸਾਰੀਆਂ ਗੱਲਾਂ ਹੋਈਆਂ ਨੇ।
ਕਿਉਂ ਨਹੀਂ ਤੁਸੀਂ ਬੋਲੇ?
ਇਹ ਵੀ ਅਸੀਂ ਪੱਤਰ ਦੇ ਵਿੱਚ ਵੀ ਸਾਰਾ ਕੁਝ ਲਿਖਿਆ ਤੇ ਮਤਲਬ ਜੇ ਅਸੀਂ ਉਹਦੇ ਵਿੱਚ ਚੁੱਪ ਰਹੇ, ਉਹੀ ਗੱਲਾਂ ਦਾ ਤਾਂ ਅਸੀਂ ਮਾਫੀ ਮੰਗਣਾ ਆ।
ਪਰ ਦੋ ਹਜ਼ਾਰ ਸੱਤ ਤੋਂ ਘਟਨਾਕ੍ਰਮ ਸ਼ੁਰੂ ਹੋਇਆ ਜੀ, ਦੋ ਹਜ਼ਾਰ ਚੌਵੀ ਹੋ ਗਿਆ ਅੱਜ, ਇੰਨੇ ਸਾਲ ਬਾਅਦ ਅੱਜ
ਤੇ ਜੇਕਰ ਉਹ ਕਹਿੰਦੇ ਨੇ ਕਿ ਹੁਣ ਪੰਥਕ ਹੋਕਾ ਦਿੱਤਾ ਜਾ ਰਿਹਾ ਹੈ ਸਾਰੇ ਵੱਲੋਂ।
ਨਹੀਂ ਨਹੀਂ, ਦੋ ਹਜ਼ਾਰ ਸੱਤ ਦੇਖੋ, ਦੋ ਹਜ਼ਾਰ ਸੱਤ ਨਹੀਂ, ਇਹ ਤਾਂ ਦੋ ਹਜ਼ਾਰ ਪੰਦਰਾਂ ਤੋਂ ਜਿਹੜੇ
ਤੁਹਾਨੂੰ ਅਹਿਸਾਸ ਹੋਇਆ ਇਹ? ਨਹੀਂ, ਸੱਤ ਦੇ ਵਿੱਚ ਉਹ ਜਿਹੜਾ ਸਵਾਂਗ ਵਾਲਾ ਮਾਮਲਾ ਤਾਂ ਉਦੋਂ ਹੀ ਸ਼ੁਰੂ ਹੋ ਗਿਆ ਨਾ ਜੀ।
ਦੇਖੋ, ਉਦੋਂ ਉਦੋਂ ਕੋਈ ਐਸੀ ਨਹੀਂ ਸੀ, ਉਦੋਂ ਐਸ ਜੀ ਪੀ ਸੀ ਆਪਦਾ ਤੇ ਅਕਾਲ ਤਖਤ ਸਾਹਿਬ ਨੇ ਆਪਦੇ ਫੈਸਲੇ ਲਏ, ਉਹਨਾਂ ਨੂੰ ਪੰਥ ਚੋਂ ਛੇਕਿਆ, ਸਾਰੀ ਕਾਰਵਾਈਆਂ ਕੀਤੀਆਂ। ਇਹ ਜ਼ਿਆਦਾ ਜਿਹੜਾ ਹੈ ਦੋ ਹਜ਼ਾਰ ਪੰਦਰਾਂ ਤੋਂ ਜਦ ਮਾਫੀ ਆ, ਉਦੋਂ ਬਾਅਦ ਜ਼ਿਆਦਾ ਵੱਡੀਆਂ ਇਹ ਗੱਲਾਂ।
ਜਿਹੜਾ ਸੱਤ ਚ ਕੇਸ ਵਾਪਸ ਲਿਆ ਗਿਆ ਸੀ, ਸੱਤ ਵਾਲਾ ਕੇਸ।